ਹਾਏ ਯਾਰ, ਸਾਲਾ ਫੇਰ ਪੰਗਾ ਪੈ ਗਿਆ ਯਾਰ।
ਪੰਗਾ ਪੈ ਗਿਆ ਯਾਰ।
ਉਹ ਆਹੋ ਹੀ ਤਾਂ ਮੈਂ ਕਹਿੰਦਾ ਆ, ਬਾਹਾਂ ਉਲਝ ਗਈਆਂ ਯਾਰ ਸਾਰੀਆਂ।
ਉਹ ਨਹੀਂ ਯਾਰ, ਬਾਹਾਂ ਦਾ ਪੰਗਾ ਨਹੀਂ ਪੈ ਗਿਆ, ਮੇਰੇ ਵਿਆਹ ਹੈਗਾ ਵੀਰੇ ਹੁਣ।
ਓਹੋ, ਵਧਾਈਆਂ। ਓਏ ਤੈਨੂੰ ਕਿਹਨੇ ਕੁੜੀ ਦੇਤੀ ਓਏ?
ਮੇਰਾ ਵੀਰੇ ਵਿਆਹ ਵਾ ਅਗਲੇ ਮਹੀਨੇ, ਮੇਰੀ ਤਨਖਾਹ ਵਧਵਾਓ ਯਾਰ।
ਮੈਂ ਵਧਵਾਵਾਂ?
ਹਾਂਜੀ, ਤੁਸੀਂ ਪੁਰਾਣੇ ਲੱਗੇ ਹੋ, ਗੱਲ ਕਰੋ ਯਾਰ ਬਾਊ ਨਾਲ।
ਮਤਲਬ ਮੈਂ ਸੀਨੀਅਰ ਹੋ ਗਿਆ।
ਹਾਂਜੀ ਹਾਂਜੀ।
ਕਿੰਨੇ ਮਹੀਨੇ ਹੋ ਗਏ ਤੈਨੂੰ ਕੰਮ ਕਰਦੇ ਨੂੰ?
ਛੇ ਮਹੀਨੇ ਹੋ ਗਏ ਵੀਰੇ।
ਕਿੰਨੀ ਤਨਖਾਹ ਤੇਰੀ?
ਪੈਂਹਠ ਸੌ।
ਸਾਰਾ ਤਨਖਾਹ ਦੱਸ, ਗਾਲਾਂ ਕੱਢੀ ਜਾਂਦਾ।
ਪੈਂਹਠ ਸੌ।
ਪੈਂਹਠ ਸੌ।
ਹਾਂਜੀ ਹਾਂਜੀ।
ਓਕੇ, ਫਿਰ ਹੁਣ ਕੀ ਚਾਹਨਾ ਤੂੰ?
ਦਸ ਹਜ਼ਾਰ ਕਰਾ ਦਿਓ ਯਾਰ, ਵਿਆਹ ਹੈਗਾ, ਲੁਟਾਣੇ ਵੀ ਆ ਉੱਥੇ ਪੈਸੇ ਯਾਰ ਮੈਂ।
ਵਿਆਹ ਤੋਂ ਬਾਅਦ ਤੂੰ ਆਪ ਲੁੱਟਿਆ ਜਾਣਾ ਯਾਰ। ਮੇਰੀ ਗੱਲ ਸੁਣ, ਚਾਰ ਸਾਲ ਮੈਨੂੰ ਕੰਮ ਕਰਦੇ ਨੂੰ ਕਿ ਦਸ ਹਜ਼ਾਰ ਤਾਂ ਮੇਰੀ ਹੋਈ ਆ।
ਤੇ ਤੁਸੀਂ ਆਪਣੀ ਵੀ ਤਾਂ ਵਧਵਾਓਗੇ, ਤੁਸੀਂ ਆਪਣੀ ਪੰਦਰਾਂ ਕਰਾ ਲਓ।
ਗੱਲ ਤੇਰੀ ਸਿਆਣੀ ਆ ਯਾਰ।
ਕਰੋ ਯਾਰ ਮਾਲਕ ਨਾਲ ਗੱਲ ਯਾਰ।
ਗੱਲ ਸੁਣ ਲੈ ਮੇਰੀ, ਆਹ ਜਿਹੜਾ ਸਰਦਾਰ ਬੈਠਾ ਨਾ, ਇਹ ਬੜਾ ਢੀਠ ਆ ਬੰਦਾ।
ਲੱਗਦਾ ਹੀ ਆ ਸ਼ਕਲ ਤੋਂ।
ਹੌਲੀ ਬੋਲ, ਹੋਰ ਪੈਂਹਠ ਸੌ ਤੋਂ ਵੀ ਜਾਏਗਾ। ਆਪਾਂ ਦੋ ਤਰੀਕੇ ਨਾਲ ਤਨਖਾਹ ਵਧਵਾ ਸਕਦੇ ਆ।
ਹਾਂਜੀ।
ਇੱਕ ਤਾਂ ਜਾਂ ਤਾਂ ਧਮਕੀ ਦੇ ਦਈਏ ਕੋਈ ਗੰਦੀ ਜੀ, ਤੇ ਜਾਂ ਲਾ ਦਈਏ ਧਰਨਾ।
ਹਾਂਜੀ। ਧਰਨਾ ਠੀਕ ਹੈ ਵੀਰੇ, ਮੈਂ ਤੁਹਾਡੇ ਨਾਲ ਆ।
ਆਂਦਾ ਤੈਨੂੰ ਧਰਨਾ ਲਾਣਾ?
ਹਾਂਜੀ ਹਾਂਜੀ।
ਕਿੱਦਾਂ ਲਾਈਦਾ?
ਇੱਦਾਂ ਵੀਰੇ।
ਮੂੰਹ ਫੁੱਟੀ ਦਾ ਵੀ ਕੁਛ।
ਮੁਰਦਾਬਾਦ।
ਇਹ ਬਣ ਗਈ ਗੱਲ। ਤੂੰ ਤਾਂ ਸਿਆਣਾ ਯਾਰ, ਤੇਰੀ ਤਨਖਾਹ ਵੱਧ ਹੋਣੀ ਚਾਹੀਦੀ ਆ। ਚੱਲ ਆ ਮੇਰਾ ਭਰਾ, ਮੈਂ ਵਧਵਾ ਕੇ ਦੇਣਾ, ਚੱਲ ਅੱਗੇ ਚੱਲ ਮੇਰਾ ਭਰਾ।
ਕਰੋ ਗੱਲ ਤੁਸੀਂ ਅੱਗੇ ਚੱਲ, ਤੁਸੀਂ ਚੱਲੋ, ਤੁਸੀਂ ਵੱਡੇ ਹੋ ਯਾਰ।
ਅੱਛਾ ਮੈਂ ਆ ਸੀਨੀਅਰ ਆ ਨਾ ਮੈਂ ਤੇਰਾ।
ਹਾਂ ਚਲੋ।
ਆ ਜਾ ਇੱਧਰ ਆ ਜਾ। ਇਹ ਹਾਂ ਚੱਲ ਸਰਦਾਰ ਜੀ,
ਕੀ ਗੱਲ ਹੋ ਗਈ ਓਏ? ਕੰਮ ਕੁਮ ਕਰੋ ਚੱਲ ਕੇ।
ਕੰਮ ਕੁਮ ਨਹੀਂ ਹੋਣਾ ਜੀ।
ਕਿਉਂ, ਕੀ ਗੱਲ ਹੋ ਗਈ?
ਬੋਲ ਮੋਟਿਆ ਜਿਹਾ।
ਸਰਦਾਰ ਜੀ, ਮੇਰੀ ਤਨਖਾਹ ਵਧਾਓ,
ਬੰਦੇ ਬਣੋ, ਕੰਮ ਕੁਮ ਕਰੋ ਚੱਲ ਕੇ।
ਬੰਦਾ ਹੀ ਆ, ਇਹ ਜਾਨਵਰ ਆ। ਤਨਖਾਹ ਵਧਾਓ ਸਾਡੀ।
ਕਿਉਂ?
ਮੇਰਾ ਵਿਆਹ ਵਾ ਅਗਲੇ ਮਹੀਨੇ।
ਹੂੰ
ਤੈਨੂੰ ਤੈਨੂੰ ਕੁੜੀ ਕਿਹਨੇ ਦੇਤੀ ਓਏ?
ਉਹ ਮੇਰੇ ਸਹੁਰਿਆਂ ਨੇ।
ਕਰਕੇ ਕੰਮ ਕਰ ਲੋ।
ਉਹ ਤਨਖਾਹ ਵਧਾਓ, ਨਹੀਂ ਤਾਂ ਧਰਨਾ ਲਾ ਦੇਣਾ ਮੈਂ। ਮੁਰਦਾਬਾਦ।
ਇਹ ਪਲੈਨਿੰਗ ਕਿਹਦੀ ਓਏ ਤੁਹਾਡੇ ਤੋਂ?
ਇੰਦੀ
ਓਏ ਤੇਰੀ ਆ। ਤੇ ਵਿਆਹ ਕਿਹਦਾ ਵਾ?
ਮੇਰਾ।
ਡਰਦਾ ਕਿਉਂ ਆ?
ਵਧਾਓ ਤਨਖਾਹ।
ਹਾਂ
ਤਨਖਾਹ ਤਨਖੂਹ ਕੋਈ ਨਹੀਂ ਵਧਣੀ। ਮੈਂ ਤਾਂ ਹਟਾਉਣ ਨੂੰ ਫਿਰਦਾ ਸੀ ਤੁਹਾਡੇ ਦੋਨਾਂ ਚੋਂ। ਇੱਕ ਬੰਦਾ ਹਟਾਉਣਾ, ਜਿਹੜਾ ਮਰਜ਼ੀ ਹਟ ਜਾਵੇ।
ਮੁਰਦਾਬਾਦ।
ਤੂੰ ਕੰਮ ਕਰਨਾ ਕਰਨਾ ਚੱਲ ਫਿਰ ਕੰਮ ਤੇ ਲਾ ਜਾ।
ਕਰਨਾ ਜੀ।
ਕਿੰਨੀ ਤਨਖਾਹ ਤੇਰੀ?
ਦਸ ਹਜ਼ਾਰ ਜੀ।
ਪਚਾਸੀ ਸੌ ਮਿਲੂ, ਲੱਗ ਜਾ ਕੰਮ ਤੇ।
ਮੇਰੀ ਕਿਉਂ ਘਟਾਤੀ ਜੀ?
ਪਲੈਨਿੰਗ ਤੂੰ ਵੀ ਨਾਲ ਹੀ ਸੀ ਇਹਦੇ।
ਉਹ ਸਰਦਾਰ ਜੀ, ਕੰਮ ਮੈਂ ਵੀ ਕਰਨਾ ਵਾ, ਮੇਰਾ ਵਿਆਹ ਵਾ ਅਗਲੇ ਮਹੀਨੇ।
ਨਹੀਂ ਨਹੀਂ, ਕਰਨਾ ਕਰ ਲੈ, ਪੰਜ ਹਜ਼ਾਰ ਮਿਲੂ, ਕਰਨਾ ਕਰ।
ਕਰਨਾ ਹੀ ਪੈਣਾ ਸਰਦਾਰ ਜੀ, ਪੈਂਹਠ ਸੌ ਤਾਂ ਰੱਖੋ।
ਪੰਜ ਹਜ਼ਾਰ ਹੀ ਮਿਲਣਾ, ਕਰਨਾ ਕਰ, ਨਹੀਂ ਤਾਂ ਚਲੋ ਫੜੀ।
ਉਹ ਯਾਰ ਵਧਾਉਣ ਆਏ ਸੀ, ਤੂੰ ਤਾਂ ਘਟਾਤੀ ਉਲਟਾ।
ਆ ਦੋ ਬੰਦੇ ਅੱਗੇ ਬਾਹਰ ਹੋਰ ਬੈਠੇ ਨੇ, ਉਹਨਾਂ ਨੂੰ ਰੱਖ ਲੈਣਾ ਮੈਂ। ਚਲੋ ਚਲੋ, ਕੰਮ ਕਰੋ।
ਚੱਲ ਉਲਟਾ ਹੀ ਨੁਕਸਾਨ ਕਰਾਤਾ ਤੂੰ।
ਉਹ ਮੈਂ ਤੈਨੂੰ ਪਹਿਲਾਂ ਕਿਹਾ ਸੀਗਾ।
ਸਵਾਹ ਤਾਂ ਤੈਨੂੰ ਚਾਰ ਸਾਲ ਹੋਏ ਆ।
ਆ ਵੀਰੇ ਮੈਨੂੰ ਚਾਰ ਸਾਲ ਹੋ ਗਏ, ਤਾਂ ਹੀ ਮੇਰਾ ਪਚਾਸੀ ਸੌ ਹੋਇਆ, ਤੇਰਾ ਸਾਲੇ ਪੰਜ ਹਜ਼ਾਰ ਹੋ ਗਿਆ। ਵਿਆਹ ਤੇ ਬੁਲਾਏਗਾ? ਮੁਰਦਾਬਾਦ।